Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਪੌੜੀ ਸੋਲ੍ਹਵੀਂ ਵਿੱਚ ਉਸ ਕਰਨਹਾਰ ਦੇ ਕਰਨਿਆਂ ਵੱਲ ਨਜ਼ਰ ਪਵਾ ਕੇ, ਇਸ ਧਰਤੀ ਦੇ ਹੇਠਾਂ ਫਿਰ ਉੱਪਰ ਨਜ਼ਰ ਪਵਾ ਕੇ ਸੁੰਦਰਤਾ, ਦਾਤ ਅਤੇ ਵਰਤ ਰਹੀ ਸ਼ਕਤੀ ਦਾ ਦਰਸ਼ਨ ਦਿਖਾ ਕੇ ਕਰਤਾ ਪੁਰਖ ਵੱਲ ਧਿਆਨ ਨੂੰ ਲੈ ਗਏ ਸਨ। ਤੇ ਹੁਣ ਇਸ ਸਤਾਰ੍ਹਵੀਂ ਪੌੜੀ ਵਿੱਚ ਧਰਤੀ ਦੇ ਉੱਪਰ ਵਸ ਰਹੇ ਮਨੁੱਖਾਂ ਵੱਲ ਧਿਆਨ ਲੈ ਕੇ ਜਾਂਦੇ ਹਨ। ਇਸ ਪੌੜੀ ਵਿੱਚ ਬਾਬਾ ਜੀ ਨੇਕੀ ਵਿੱਚ ਲੱਗੇ ਇਨਸਾਨਾਂ ਦਾ ਜ਼ਿਕਰ ਕਰਦੇ ਹਨ। ਫਿਰ ਆਖਰੀ ਕੁਝ ਪੰਕਤੀਆਂ ਵਿੱਚ ਉਹ ਉਸ ਕਰਨਹਾਰ ਦੇ ਵੱਲ ਧਿਆਨ ਲੈ ਕੇ ਜਾਂਦੇ ਹਨ। ਇਸ ਪੌੜੀ ਵਿੱਚ ਬਾਬਾ ਜੀ ਨੇ ਅਸੰਖ ਵਰਡ ਯੂਜ਼ ਕੀਤਾ ਹੈ। ਅਸੰਖ ਦਾ ਭਾਵ ਹੈ ਅਣਗਿਣਤ, ਅਨੇਕਾਂ ਹੀ ਲੋਕ। ਚਲੋ ਆਪਾਂ ਸਤਾਰ੍ਹਵੀਂ ਪੌੜੀ ਦੀ ਸ਼ੁਰੂਆਤ ਕਰਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਸਾਨੂੰ ਇਸ ਪੌੜੀ ਦੇ ਰਾਹੀਂ ਕੀ ਸਮਝਾਉਣਾ ਚਾਹੁੰਦੇ ਨੇ। ਬਾਬਾ ਜੀ ਕਹਿੰਦੇ ਨੇ, ਅਸੰਖ ਜਪ ਅਸੰਖ ਭਾਉ, ਭਾਵ ਇਸ ਅਕਾਲ ਪੁਰਖ ਦੀ ਰਚੀ ਰਚਨਾ ਵਿੱਚ ਅਣਗਿਣਤ ਜੀਵ ਉਸ ਦਾ ਜਪ ਕਰਦੇ ਹਨ ਅਤੇ ਅਨੇਕਾਂ ਹੀ ਜੀਵ ਉਸ ਸੱਚੇ ਪਿਤਾ ਪਰਮਾਤਮਾ ਦੇ ਨਾਲ ਪ੍ਰੇਮ ਕਰਦੇ ਹਨ। ਇੱਥੇ ਭਾਉ ਦਾ ਭਾਵ ਹੈ ਪਿਆਰ, ਪ੍ਰੇਮ। ਅਸੰਖ ਪੂਜਾ ਅਸੰਖ ਤਪ ਤਾਉ, ਭਾਵ ਕਈ ਜੀਵ ਪੂਜਾ ਕਰ ਰਹੇ ਹਨ ਤੇ ਕਈ ਤਪ ਸਾਧਨਾਵਾਂ ਕਰ ਰਹੇ ਹਨ। ਅਸੰਖ ਗ੍ਰੰਥ ਮੁਖ ਵੇਦ ਪਾਠ, ਅਨੇਕਾਂ ਹੀ ਜੀਵ ਵੇਦਾਂ ਅਤੇ ਹੋਰ ਧਾਰਮਿਕ ਗ੍ਰੰਥਾਂ ਦੇ ਪਾਠ ਬੋਲ ਕੇ ਕਰ ਰਹੇ ਹਨ। ਅੱਗੇ ਬਾਬਾ ਜੀ ਕਹਿੰਦੇ ਹਨ, ਅਸੰਖ ਜੋਗ ਮਨ ਰਹੇ ਉਦਾਸ, ਭਾਵ ਅਨੇਕਾਂ ਹੀ ਜੋਗੀ ਹਨ ਜੋ ਮਨ ਵਿੱਚ ਸੰਸਾਰ ਤੋਂ ਉਦਾਸ ਰਹਿੰਦੇ ਹਨ। ਅਸੰਖ ਭਗਤ ਗੁਣ ਗਿਆਨ ਵਿਚਾਰ, ਭਾਵ ਅਣਗਿਣਤ ਭਗਤ ਹਨ ਜੋ ਤੇਰੇ ਗੁਣਾਂ ਨੂੰ ਗਾਉਂਦੇ ਤੇ ਤੇਰੇ ਗਿਆਨ ਦੇ ਵਿਚਾਰ ਵਿੱਚ ਰਹਿੰਦੇ ਹਨ। ਅੱਗੇ ਬਾਬਾ ਜੀ ਕਹਿੰਦੇ ਹਨ, ਅਸੰਖ ਸਤੀ ਅਸੰਖ ਦਾਤਾਰ, ਭਾਵ ਅਨੇਕਾਂ ਹੀ ਦਾਨੀ ਹਨ ਤੇ ਅਨੇਕਾਂ ਹੀ ਦਾਤੇ ਹਨ। ਸਤੀ ਦਾ ਭਾਵ ਦਾਨੀ ਅਤੇ ਦਾਤਾਰ ਦਾ ਭਾਵ ਦਾਤੇ। ਅਗਲੀ ਪੰਕਤੀ ਹੈ, ਅਸੰਖ ਸੂਰ ਮੋਹ ਪਖ ਸਾਰ। ਇੱਥੇ ਸੂਰ ਦਾ ਭਾਵ ਹੈ ਸੂਰਮੇ ਤੇ ਮੋਹ ਭਾਵ ਕਿਸੇ ਨੂੰ ਫੇਸ ਕਰਨਾ, ਕਿਸੇ ਚੀਜ਼ ਨੂੰ ਫੇਸ ਕਰਨਾ। ਤੇ ਇਸ ਪੰਕਤੀ ਦਾ ਅਰਥ ਹੈ ਕਿ ਬਹੁਤ ਸਾਰੇ ਸੂਰਮੇ ਹਨ ਜੋ ਸਾਹਮਣੇ ਹੋ ਕੇ ਜੂਝਦੇ ਹਨ ਤੇ ਸ਼ਾਸਤਰਾਂ ਦੇ ਵਾਰ ਸਹਿੰਦੇ ਹਨ। ਅਸੰਖ ਮੋਨ ਲਿਵ ਲਾਏ ਤਾਰ, ਅਨੇਕਾਂ ਹੀ ਮੋਨੀ ਹਨ ਜੋ ਮੌਨ ਧਾਰਨ ਕਰਦੇ ਹਨ ਤੇ ਇੱਕ ਰਸ ਬ੍ਰਿਤੀ ਜੋੜ ਕੇ ਬੈਠੇ ਰਹਿਣ ਦਾ ਯਤਨ ਕਰਦੇ ਹਨ। ਅੱਗੇ ਬਾਬਾ ਜੀ ਕਹਿੰਦੇ ਨੇ, ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਭਾਵ ਮੇਰੇ ਵਿੱਚ ਇੰਨਾ ਬਲ ਕਿੱਥੇ ਕਿ ਮੈਂ ਉਸ ਦਾ ਵਰਣਨ ਕਰ ਸਕਾਂ, ਤੇ ਜਦ ਵਰਣਨ ਹੋ ਹੀ ਨਹੀਂ ਸਕਦਾ ਤਾਂ ਕਿਉਂ ਨਾ ਮੈਂ ਇੱਕੋ ਵਾਰੀ ਉਸ ਰਚਣਹਾਰ ਤੋਂ ਸਦਕੇ ਹੋ ਜਾਵਾਂ। ਭਾਵ ਸੋਚਾਂ ਵਿਚਾਰਾਂ ਵਿੱਚੋਂ ਪੈਣ ਨਾਲੋਂ ਕੁਦਰਤ ਵੇਖ ਕੇ ਉਸ ਦੀ ਸਿਫਤ ਸਲਾਹ ਵਿੱਚ ਜਾ ਕੇ ਵਾਹ ਵਾਹ ਕਰਨ ਲੱਗ ਪਵਾਂ ਤੇ ਉਸ ਦੇ ਰੰਗ ਵਿੱਚ ਰੰਗਿਆ ਜਾਵਾਂ ਤੇ ਉਸ ਰੰਗ ਵਿੱਚ ਆਖਾਂ, ਹੇ ਨਿਰੰਕਾਰ, ਤੂੰ ਸਦਾ ਸਲਾਮਤ ਹੈ, ਜੋ ਤੈਨੂੰ ਭਾਵਦਾ ਹੈ ਉਹੀ ਭਲਾ ਕੰਮ ਹੈ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਹੇ Waheguru, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ। ਆਪਾਂ ਕੱਲ੍ਹ ਮਿਲਦੇ ਹਾਂ ਅਠਾਰ੍ਹਵੀਂ ਪੌੜੀ ਦੀ ਵਿਆਖਿਆ ਦੇ ਨਾਲ।